ਠੀਕ ਹੈ। ਅਸੀਂ ਵੀਡੀਓ ਕੱਢੋਗੇ ਤੇ ਲਾਈਵ ਵੀਡੀਓ ਹੁੰਦੀ ਨਹੀਂ ਥੋੜਾ ਬਾਬਾ ਜੀ ਨਿਕਲਦਾ ਥੋੜਾ।
ਉੱਪਰ ਸਕੂਲ ਦਾ ਨਾਮ ਹੀ ਨਾ ਹੋਣਾ ਵੀਡੀਓ ਜੀ। ਧੁੱਪ ਆ ਗਈ, ਧੁੱਪ ਆ ਗਈ। ਇੱਕ ਸਾਲ 'ਚ ਪੂਰਾ ਕਰਾ ਦਾਂਗੇ। ਟੀਚਰਾਂ ਵਾਸਤੇ ਸਪੈਸ਼ਲ ਰਿਆਇਤ ਕੀਤੀ ਗਈ ਹੈ। ਤਿੰਨ ਹਜ਼ਾਰ ਦਾ ਕੋਰਸ ਹੁੰਦਾ, ਉਤਨਾ ਤਿੰਨ ਸੌ ਰੁਪਏ 'ਚ ਕਰਾ ਦਾਂਗੇ, ਸਿਰਫ ਤਿੰਨ ਸੌ ਰੁਪਏ 'ਚ। ਪਹਿਲੀ ਤਿਮਾਹੀ ਦੀਆਂ ਕਿਤਾਬਾਂ ਵਾਪਸ ਕਰ ਦੋਗੇ, ਦੂਜੀ ਤਿਮਾਹੀ ਦੀਆਂ ਲੈ ਲਓਗੇ। ਸਿਰਫ ਪੇਪਰ ਫੀਸ ਲੱਗੂ ਤੀਹ ਰੁਪਏ ਹਿਸਾਬ ਨਾਲ, ਟੋਟਲ ਤਿੰਨ ਸੌ ਰੁਪਏ ਕੋਰਸ ਹੋ ਜਾਏਗਾ ਆਪਣਾ। ਇਹ ਕੋਰਸ ਅੱਠ ਤਿਮਾਹੀਆਂ 'ਚ ਵੰਡਿਆ ਹੋਇਆ ਵਾ। ਇਹਦੇ ਵਿੱਚ ਸਿੱਖ ਧਰਮ ਦੀ ਪੂਰੀ ਜਾਣਕਾਰੀ ਆ ਜਾਏਗੀ, ਜੋ ਆਪਾਂ ਬੱਚੇ ਨੂੰ ਪੜ੍ਹਾਉਣਾ ਵਾ ਜਾਂ ਜੋ ਆਪਣੇ ਸਿੱਖ ਧਰਮ ਦੇ ਵਿੱਚ ਹੈ, ਆਪਣਾ ਇਤਿਹਾਸ ਹੈ, ਗੁਰਮਤਿ ਗੁਰਬਾਣੀ ਹੈ, ਰਹਿਤ ਮਰਿਆਦਾ ਸਾਰੀ ਇਹ 'ਚ ਆ ਜਾਏਗੀ। ਇਹ ਅੱਠ ਤਿਮਾਹੀਆਂ 'ਚ ਵੰਡਿਆ ਹੋਇਆ ਕੋਰਸ ਹੈ, ਤਿੰਨ ਤਿੰਨ ਮਹੀਨੇ ਦੇ ਸ- ਹੈਗੇ। ਛੇ ਕਿਤਾਬਾਂ ਪਹਿਲੀ ਤਿਮਾਹੀ 'ਚ ਹੈ। ਕਿਤਾਬ ਪੜ੍ਹ ਕੇ ਤੇ ਇਹ ਪੇਪਰ ਹੈ, ਇਹ ਹੱਲ ਕਰ ਦੇਣਾ ਵਾ। ਇਹ ਕਿਤਾਬ ਪੜ੍ਹਨੀ, ਪੇਪਰ ਹੱਲ ਕਰ ਦੇਣਾ। ਆਸਾ ਦੀ ਵਾਰ ਪੜ੍ਹਨੀ ਹੈ, ਹੱਲ- ਇਹ ਹੱਲ ਕਰ ਦੇਣਾ ਵਾ। ਹੱਲ ਕਰਕੇ ਸਾਡੇ ਬੰਦੇ ਨੂੰ ਫੋਨ ਕਰੋਗੇ ਤੇ ਇਹ ਤੁਹਾਨੂੰ ਕੋਈ ਲੈ ਲੈਣਗੇ ਤੇ ਸੈਕਿੰਡ ਤਿਮਾਹੀ ਤੁਹਾਨੂੰ ਦੇ ਦੇਣਗੇ ਸਿਰਫ ਤੀਹ ਰੁਪਏ ਦੇ ਵਿੱਚ। ਪਹਿਲੀ ਤਿਮਾਹੀ ਵਾਪਸ ਲੈ ਕੇ ਦੂਜੀ ਤਿਮਾਹੀ ਦੀ ਕਿਤਾਬ ਤੁਹਾਨੂੰ ਦੇ ਦੇਣਗੇ। ਹਾਂਜੀ, ਇਹ ਦੋ ਸਾਲ ਦਾ ਕੋਰਸ ਹੈ। ਇਹਦਾ ਫਾਇਦਾ ਵਾ, ਕਿਤੇ ਵੀ ਅਹ, ਸਕੂਲ ਵਿੱਚ ਤੁਸੀਂ ਕਿਤੇ ਨੌਕਰੀ ਕਰਨੀ ਹੋਵੇ, ਹੋਰ ਵੀ ਇਹ ਚੀਫ ਖਾਲਸਾ ਦੀਵਾਨ ਦੇ ਸਕੂਲ ਨੇ, ਅਕਾਲ ਅਕੈਡਮੀਆਂ ਵਾ, ਦਸ਼ਮੇਸ਼ ਪਰਿਵਾਰ ਦੇ ਸਕੂਲ ਨੇ, ਜਾਂ ਜਿੰਨੇ ਵੀ ਵੱਡੇ ਸਕੂਲ ਬਣ ਰਹੇ ਨੇ, ਇਹ ਉਹਨਾਂ ਦੀ ਮਜਬੂਰੀ ਹੋਣੀ ਉਹ ਕਿ ਸਿੱਖ ਧਰਮ ਐਸੇ ਦਾ ਸੋਚ ਰਿਹਾ ਵਾ ਵੀ ਸਾਡੇ ਵਿੱਚ ਜਿਹੜੀਆਂ ਗਿਰਾਵਟਾਂ ਆ ਰਹੀਆਂ ਨੇ, ਦੂਰ ਕਿਵੇਂ ਕੀਤਾ ਜਾਵੇ।
ਧਾ ਧਾ ਧਾਰਮਿਕ ਧਾਰਮਿਕ ਟੀਚਰ ਲਈ।
ਤੇ ਇੱਕੋ ਇੱਕ ਆਸ ਰੱਖੀ ਜਾਂਦੀ ਆ। ਦੇਖੋ, ਸ- ਧਾਰਮਿਕ ਲੀਡਰਾਂ ਤੋਂ ਕੋਈ ਆਸ ਨਹੀਂ ਕੀਤੀ ਜਾ ਸਕਦੀ ਹੁਣ, ਜੋ ਕੁਝ ਉਹਨਾਂ ਨੇ ਕਰ ਦਿੱਤਾ। ਰਾਜਸੀ ਲੀਡਰ ਸਿਰਫ ਆਪਣੇ ਰਾਜਸੀ ਰਾਜਨੀਤੀ ਹੀ ਕਰਦੇ ਆ, ਧਰਮ ਨੂੰ ਬਾਰ-ਬਾਰ ਵਰਤਦੇ ਆ, ਠੀਕ ਹੈ ਨਾ? ਸਮਾਜਿਕ ਲੀ- ਲੀਡਰ ਨੇ ਉਹ ਸਾਡੇ ਕੋਲ ਹੈ ਹੀ ਨਹੀਂ ਸਿੱਖਾਂ ਦੇ ਕੋਲ।
ਇੱਕੋ ਇੱਕ ਆਸ ਬਚਦੀ ਐਂਡ ਦੇ ਉੱਤੇ ਆਣ ਕੇ ਟੀਚਰਸ, ਕਿਉਂਕਿ ਟੀਚਰ ਹੀ ਜਿਹੜੇ ਆ ਨਿਰਸਵਾਰਥ ਹੋ ਕੇ ਬ- ਜਿਹੜੀ ਤਨਖਾਹਾਂ ਲੈਂਦੇ ਬਹੁਤ ਘੱਟ ਲੈਂਦੇ ਨੇ ਕਹਿ ਲਓ, ਤੇ ਉਹ ਤੇ ਰੋਟੀ ਪਾਣੀ ਖਾਣ ਦੇ ਹਰ ਇੱਕ ਨੇ ਕੰਮ ਕੋਈ ਨਾ ਕੋਈ ਕਰਨਾ ਹੀ ਹੈ। ਪਰ ਜਿਹੜਾ ਤੁਸੀਂ ਦੇ ਰਹੇ ਹੋ ਲੋਕ ਬੱਚਿਆਂ ਨੂੰ, ਸਮਾਜ ਨੂੰ ਸੇਧ ਦੇ ਰਹੇ ਹੋ, ਉਹ ਸਭ ਤੋਂ ਵੱਧ ਅਹਿਮ ਹੈ। ਤੇ ਸਭ ਧਰਮ ਦੀ ਆਸ ਹੈ ਵੀ ਤੁਸੀਂ ਆਪਣੇ ਧਰਮ ਨੂੰ ਚੰਗੀ ਤਰ੍ਹਾਂ ਜਾਣਕਾਰੀ ਹਾਸਲ ਕਰਕੇ ਤੇ ਇਹਨਾਂ ਬੱਚਿਆਂ ਦੇ ਵਿੱਚ ਆਪਾਂ ਸਿੱਖੀ ਦੇ ਉਹ ਮਤਲਬ ਗੁਣ ਪੈਦਾ ਕਰੀਏ। ਜਿਹੜਾ ਜਿੰਨਾ ਪ੍ਰਚਾਰ ਹੁਣ ਆਪਾਂ ਸੁਣਦੇ ਪ੍ਰਚਾਰ ਨਹੀਂ ਹੋ ਰਿਹਾ, ਪ੍ਰਚਾਰ ਤੇ ਸਾਡੇ ਕਿਰਦਾਰ ਤੋਂ ਹੋਣਾ ਵਾ, ਸਾਡੇ ਕਹਿਣ ਨਾਲ ਜਾਂ ਨਹੀਂ ਹੋਣਾ। ਤੇ ਕਿਰਦਾਰ ਜਿਹੜੇ ਤੇ ਨਹੀਂ ਬਣਾਉਂਦੇ ਆਪਾਂ, ਉਹਨਾਂ ਤੇ ਗੱਲ ਬਣਨੀ। ਜੇ ਟੀਚਰ ਮਾਡਲ ਬਣ ਗਏ ਤੇ ਤਾਂ ਹੀ ਉਹ ਬੱਚੇ ਤੁਹਾਡੇ ਵੱਲ ਵੇਖ ਕੇ ਮਾਡਲ ਬਣਨਗੇ। ਹੁਣ ਜਿਹੜੀਆਂ ਸਮਾਜ ਜਿੰਨੀਆਂ ਵੀ ਗਿਰਾਵਟਾਂ ਆ ਰਹੀਆਂ ਵਾ, ਉਹ ਇਸੇ ਕਰਕੇ ਆ ਰਹੀਆਂ ਵੀ ਅਸੀਂ ਆਪਣਾ ਧਰਮ ਭੁੱਲੀ ਜਾਂਦੇ ਆ। ਗੁਰੂ ਸਾਹਿਬ ਦੇ ਸਮੇਂ ਵੇਖੋ ਕਿੰਨੇ ਔਖੇ ਹਾਲਾਤਾਂ ਵਿੱਚ ਜਾ ਕੇ ਉਹਨਾਂ ਨੇ ਪ੍ਰਚਾਰ ਕੀਤਾ ਤੇ ਡਿੱਗੇ ਹੋਏ ਬਿਲਕੁਲ ਸਮਾਜ ਨੂੰ ਚੁੱਕ ਕੇ ਉਹਨਾਂ ਤਾਂਹ ਉਠਾਇਆ, ਸਭ ਨੂੰ ਬਰਾਬਰਤਾ ਦਾ ਅਧਿਕਾਰ ਦਿੱਤਾ, ਔਰਤ ਨੂੰ ਬਰਾਬਰਤਾ ਦਾ ਅਧਿਕਾਰ ਦਿੱਤਾ। ਦੇਖੋ ਸਭ ਤੋਂ ਵੱਡੀ ਅਹਿਮ ਗੱਲ ਸੀ, ਬਾਕੀ ਧਰਮ ਵਾਲੇ ਡਾਊਨ ਹੀ ਰੱਖ ਰਹੇ ਸੀ।
ਹਾਂਜੀ।
ਹੁਣ ਵੀ ਇਤਨਾ ਹੀ ਹੋ ਰਿਹਾ ਬਾਕੀ ਪਾਸੇ। ਚਲੋ ਬਾਕੀਆਂ ਦੀ ਗੱਲ ਛੱਡੋ, ਆਪਾਂ ਇਹ ਵੇਖਣਾ ਵਾ ਵੀ ਆਪਾਂ ਪੰਜਾਬ ਦੇ ਵਿੱਚ ਜਿਹੜਾ ਪ੍ਰਚਾਰ ਕਰਨਾ ਵਾ ਉਹ ਸਿੱਖੀ ਦੇ ਮੁਤਾਬਕ ਕਰਨਾ ਵਾ, ਗੁਰਬਾਣੀ ਦੇ ਸਿਧਾਂਤਾਂ ਮੁਤਾਬਕ ਕਰਨਾ ਵਾ। ਪ੍ਰਚਾਰ ਕਿਵੇਂ ਹੋਣਾ ਵਾ? ਜਿਸ ਤਰ੍ਹਾਂ ਗੁਰੂ ਸਾਹਿਬ ਨੇ ਕੀਤਾ ਸੀ, ਉਹ ਹੀ ਇੱਕੋ ਇੱਕ ਤਰੀਕਾ ਵਾ ਪ੍ਰਚਾਰ ਦਾ, ਨਿਰਸਵਾਰਥ। ਤੇ ਕਿਸੇ ਨਵੇਂ ਬੱਚੇ ਨੂੰ ਜਦੋਂ ਆਪਾਂ ਤਿਆਰ ਕਰਨਾ ਵਾ ਵਧੀਆ ਮਨੁੱਖ ਬਣਾਉਣ ਵਾਸਤੇ, ਉਹ ਡਾਕਟਰ ਬਣੇ, ਇੰਜੀਨੀਅਰ ਬਣੇ, ਪਾਇਲਟ ਬਣੇ, ਜੋ ਵੀ ਬਣੇ, ਉਹ ਕਿਸਾਨ ਬਣੇ ਫਰਜ਼ ਕੀਤਾ, ਪਰ ਉਹਦਾ ਉਹ ਕਰੈਕਟਰ ਹੋਵੇ ਸਿੱਖੀ ਦਾ ਕਰੈਕਟਰ, ਜੇ ਤੋਂ ਝਲਕ ਪਵੇ ਸਿੱਖੀ ਦੀ, ਸਾਨੂੰ ਗੁਰਬਾਣੀ ਦੇ ਆਦਰਸ਼ ਦੀ ਝਲਕ ਪਵੇ, ਤੇ ਇਸ ਤਰ੍ਹਾਂ ਸਮਾਜ ਨਿਰਮਾਣ ਕਰਨਾ ਵਾ। ਤੁਹਾਨੂੰ ਸਭ ਨੂੰ ਬੇਨਤੀ ਆ ਵੀ ਤੁਸੀਂ ਇਹ ਸਾਡੇ ਇਸ ਵਿੱਚ ਸ਼ਾਮਲ ਹੋਵੋ ਤੇ ਇਹ ਕੋਰਸ ਸਾਰੇ ਜਾਣੇ ਭਰੋ। ਸਿਰਫ ਆਪਣੀ ਜਿਹੜੀ ਲੋੜ ਜਾਣਕਾਰੀ ਇਹ ਕਾਗਜ਼ ਦੇ ਉੱਪਰ ਲਿਖ ਦਿਓ ਸਾਰੀ, ਨਾਂ, ਪਿਤਾ ਦਾ ਨਾਂ, ਮਾਤਾ ਦਾ ਨਾਂ ਤੇ ਐਡਰੈਸ ਤੇ ਟੈਲੀਫੋਨ ਨੰਬਰ, ਜਨਮ ਤਰੀਕ, ਇਹ ਲੈ ਕੇ ਸਾਨੂੰ ਦੋਗੇ, ਅਸੀਂ ਤੁਹਾਡਾ ਆਨਲਾਈਨ ਕੋਰਸ ਬੁੱਕ ਕਰਨਾ ਹੁਣੇ ਹੀ। ਠੀਕ ਹੈ? ਜਿੰਨੇ ਨੇ ਕਿਤਾਬਾਂ ਲੈਣੀਆਂ ਵਾ, ਜਾਂ ਦਸ ਟੀਚਰ ਨੇ ਕਰਨਾ ਤੇ ਪੰਜ ਕਿਤਾਬਾਂ ਲੈ ਲਓ ਤਿੰਨ ਸੌ ਰੁਪਏ ਹਿਸਾਬ ਨਾਲ, ਬਾਕੀ ਪੰਜਾਹ ਰੁਪਏ ਹਿਸਾਬ ਨਾਲ ਚੱਲੀ ਜਾਣਾ ਵਾ। ਇਹ ਡਿਸਾਈਡ ਕਰ ਲੈਣਗੇ ਜਿਵੇਂ ਕਰਨਾ ਵਾ, ਉਹਦੇ ਹਿਸਾਬ ਨਾਲ ਤੁਹਾਨੂੰ ਇੱਥੇ ਕੋਰਸ ਅੱਜ ਇੱਕ ਕੋਰਸ ਡਿਲੀਵਰ ਦੇ ਦਿੰਦੇ ਆ ਤੇ ਬਾਕੀ ਇਹਨਾਂ ਦੇ ਵੇਖ ਕੇ ਆਪਾਂ ਸ਼ੁਰੂ ਕਰਾਂਗੇ। ਇਹ ਪੱਕਾ ਮਨ ਬਣਾਓ ਵੀ ਆਪਾਂ, ਕਿਉਂਕਿ ਜੇ ਇਹੋ ਹੀ ਕੰਮ ਕਰਨਾ ਟੀਚਰ ਦਾ ਹੀ ਸਾਰੀ ਉਮਰ, ਤੇ ਫਿਰ ਉਹ ਪੂਰੇ ਤਰੀਕੇ ਨਾਲ, ਪੂਰੇ ਵਧੀਆ ਤਰੀਕੇ ਨਾਲ ਕੀਤਾ ਜਾਵੇ। ਆਪਣੇ ਧਰਮ ਦੀ ਜਾਣਕਾਰੀ ਦੇਖੋ, ਦੁਨੀਆ ਜਿੰਨੀਆਂ ਵੀ ਆਪਣੇ ਪੜ੍ਹਾਈਆਂ ਨਾਲ ਵਾਲੀਆਂ ਵਿਦੇ ਵਾਲੀਆਂ, ਇਹ ਸਾਡੇ ਤੇ ਖਤਮ ਹੋ ਜਾਣੀਆਂ ਵਾ, ਅਸੀਂ ਨਹੀਂ ਗਾਂਹ ਦੇ ਸਕਦੇ। ਪਰ ਜਿਹੜੀ ਇਹ ਪੜ੍ਹਾਈ ਹੈ, ਸਿੱਖੀ ਦੀ ਪੜ੍ਹਾਈ ਹੈ, ਇਹ ਅਸੀਂ ਆਪਣੇ ਪੋਤਰੀਆਂ ਦੋਹਤਰਿਆਂ ਤੱਕ ਪਹੁੰਚਾਉਣੀ ਹੈ, ਉਦੋਂ ਤੱਕ ਵੀ ਖਤਮ ਨਹੀਂ ਹੋਣੀ। ਕੋਈ ਤੁਹਾਡੇ ਵੱਲੋਂ ਦਿੱਤਾ ਜੋ ਪਿਆਰ ਜਾਂ ਜੋ ਜਾਣਕਾਰੀ ਆਪਣੇ ਕਰੈਕਟਰ ਬਣਾ ਕੇ ਦੇਣਾ ਬੱਚੇ ਦਾ, ਉਹ ਤਿੰਨ ਪੀੜ੍ਹੀਆਂ ਤੱਕ ਰਹਿਣਾ ਵਾ। ਸੋ ਇਹ ਤੁਹਾਡਾ ਧੰਨਵਾਦ ਹੋਏਗਾ ਬਹੁਤ ਜ਼ਿਆਦਾ, ਕੌਮ ਦੇ ਉੱਤੇ ਅਹਿਸਾਨ ਵੀ ਹੋਏਗਾ ਜੇ ਤੁਸੀਂ ਇਸ ਪਾਸੇ ਆਪਾਂ ਲੱਗ ਕੇ ਤੇ ਕੋਰਸ ਕਰ ਸਕੀਏ। ਵੈਸੇ ਤੁਹਾਡੇ ਸਕੂਲ ਦਾ ਬੜਾ ਸ਼ਾਨਦਾਰ ਰਿਜ਼ਲਟ ਰਿਹਾ ਵਾ, ਤੇ ਉਹ ਰਿਹਾ ਵਾ ਤੁਹਾਡੇ ਕਰਕੇ।
ਠੀਕ ਹੈ ਨਾ? ਕਈ ਸਕੂਲਾਂ ਸਾਰੇ ਸਾਰੇ ਬੱਚੇ ਫੇਲ ਹੋ ਜਾਂਦੇ ਆ, ਪਰ ਤੁਸੀਂ ਮਿਹਨਤ ਕੀਤੀ ਹੈ ਤੇ ਉਹ ਮਿਹਨਤ ਦੇ ਵਿੱਚ ਤੇ ਥੋੜਾ ਹੋਰ ਵਾਧਾ ਕੀਤਾ ਜਾਵੇ ਤੇ ਆਪਣੇ ਬੱਚੇ ਅਗਲੀ ਵਾਰੀ ਫਸਟ ਆਉਣ ਸਾਰੇ। ਇਹ ਨਗਦ ਇਨਾਮ ਵੀ ਮਿਲਦੇ ਆ ਤੇ ਸਾਡੇ ਸਕੂਲਾਂ ਨੂੰ ਵੀ ਨਵ ਨਗਦ ਇਨਾਮ ਇੱਥੇ ਵੀ ਮਿਲਣੇ ਚਾਹੀਦੇ ਆ। ਵਾਹਿਗੁਰੂ ਜੀ ਕਾ ਖਾਲਸਾ।